ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਅੱਜ ਤੁਹਾਨੂੰ ਇੱਕ ਅਜਿਹੇ ਮੁੱਦੇ ਦੇ ਵੱਲ ਲਿਜਾ ਰਹੇ ਹਾਂ ਜੋ ਕਿ ਹਰ ਕਣਕ ਲੈਣ ਵਾਲੇ ਦੇ ਹੱਕ ਦੇ ਵਿੱਚ ਹੋਵੇਗਾ। ਆਓ ਅਸੀਂ ਤੁਹਾਨੂੰ ਦੱਸਣੇ ਹਾਂ ਇਸ ਮੁੱਦੇ ਦੇ ਵਿੱਚ ਵੀ ਨੈਸ਼ਨਲ ਫੂਡ ਸਿਕਿਉਰਿਟੀ ਵੱਲੋਂ ਜਿਨ੍ਹਾਂ ਬੱਚਿਆਂ ਦੇ, ਜਿਨ੍ਹਾਂ ਪਰਿਵਾਰਕ ਮੈਂਬਰਾਂ ਦੀ KYC ਨਹੀਂ ਹੋਈ, eKYC ਨਹੀਂ ਹੋਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਕਣਕ ਦੇ ਉੱਪਰ ਕੱਟ ਲੱਗ ਜਾਵੇਗਾ। ਤੇ ਇਸ ਕਰਕੇ ਤੁਸੀਂ ਆਪੋ ਆਪਣੇ ਡਿਪੂ ਹੋਲਡਰਾਂ ਕੋਲੇ ਜਾਓ ਤੇ ਡਿਪੂ ਹੋਲਡਰਾਂ ਕੋਲੇ ਜਾ ਕੇ ਆਪਣੀ KYC ਜ਼ਰੂਰ ਕਰਵਾਓ, ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਤੁਹਾਨੂੰ ਮਿਲਣ ਜਾ ਰਹੀ ਹੈ, ਉਸ ਕਣਕ ਨੂੰ ਪ੍ਰਾਪਤ ਕਰਨ ਲਈ ਤੁਹਾਡੇ ਕਿਸੇ ਮੈਂਬਰ ਦਾ ਹੱਕ ਨਾ ਮਾਰਿਆ ਜਾਵੇ। ਜਿਹਦੀ KYC ਨਹੀਂ ਹੋਏਗੀ, ਉਸ ਵਿਅਕਤੀ ਨੂੰ ਕਣਕ ਨਹੀਂ ਮਿਲੇਗੀ। ਉਸ ਵਿਅਕਤੀ ਦੇ ਰਾਸ਼ਨ ਕਾਰਡ ਵਿੱਚ ਉਹਦਾ ਨਾਮ ਕੱਟ ਦਿੱਤਾ ਜਾਏਗਾ। ਅੱਗੇ ਦਰਜ ਹੋ ਗਿਆ ਕਿ ਨਾ ਹੋਵੇ, ਗੱਲਾਂ ਬਾਅਦ ਦੀਆਂ ਨੇ, ਪਰ ਤੁਸੀਂ ਜਲਦੀ ਤੋਂ ਜਲਦੀ ਆਪਣੇ ਸੰਬੰਧਿਤ ਡਿਪੂ ਹੋਲਡਰ ਕੋਲੇ ਜਾਓ ਤੇ ਆਪਣੀ KYC ਕਰਾਓ। ਆਉਣ ਵਾਲੇ ਸਮੇਂ ਦੇ ਵਿੱਚ ਕਣਕ ਪ੍ਰਾਪਤ ਕਰੋ। ਜੇ ਅਗਰ ਤੁਸੀਂ ਕਣਕ ਪ੍ਰਾਪਤ ਨਹੀਂ ਕਰਨੀ, ਆਪਣੀ KYC ਬੇਸ਼ੱਕ ਨਾ ਕਰੋ। ਇਹ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਆਪਣੀ KYC ਕਰਵਾ ਕੇ ਆਪਣੇ ਹੱਕ ਦਾ ਜੋ ਰਾਸ਼ਨ ਹੈ ਸਰਕਾਰ ਦਿੰਦੀ ਹੈ, ਤਾਂ ਉਸ ਨੂੰ ਪ੍ਰਾਪਤ ਕਰੋ। ਜਲਦੀ ਤੋਂ ਜਲਦੀ ਆਪਣੇ ਡਿਪੂ ਹੋਲਡਰ ਕੋਲੇ ਜਾਓ। ਧੰਨਵਾਦ।